ਤੁਹਾਨੂੰ ਪਹਿਲਾਂ ਹੀ ਦੱਸ ਦਈਏ, ਸਾਡੀ ਇੱਕ ਥਿਉਰੀ ਆ, ਅਸੀਂ ਜੇ ਰੰਗ ਹੋਇਆ ਹੋਊ ਤਾਂ ਦੱਸਾਂਗੇ, ਜੇ ਓਰੀਜਨਲ ਹੋਊ ਤਾਂ ਓਰੀਜਨਲ ਹੀ ਹੋਊਗਾ।
ਬਾਈ ਜੀ,
ਜੇ ਅਸੀਂ ਓਰੀਜਨਲ ਕਹੇ ਤਾਂ ਉਹਦੇ ਉਂਗਲ ਲੱਗੀ ਦਾ ਵੀ ਕੋਈ ਸਾਬਤ ਕਰਦੇ, ਅਸੀਂ ਆਉਣ ਜਾਣ ਦਾ ਖਰਚਾ ਦੇ ਦਿਆਂਗੇ। ਜੇ ਭੱਠੀ ਦਾ ਰੰਗ ਨਾ ਨਟਨ ਨਾਲ ਦਾ ਮੱਛਰ।
ਠੀਕ ਹੈ, ਜੇ ਗੱਲ 'ਚ ਫਰਕ ਹੋਇਆ ਆਉਣ ਜਾਣ ਦਾ ਤੇਲ ਕਿਤੇ ਸਵਾ ਸਵਾ ਲੱਖ ਉੱਡਦਾ ਦੇਖਿਆ, ਸਵਾ ਸਵਾ ਲੱਖ ਉੱਡਦਾ ਦੇਖਿਆ?
ਨਾ, ਕਦੇ ਵੀ ਨਹੀਂ ਦੇਖਿਆ ਬਈ ਇੰਨੀਆਂ ਮੰਡੀਆਂ 'ਚ ਆ ਕੇ।
ਆਹੀ ਆਹੀ ਗੱਲੋਂ ਤੁਹਾਨੂੰ ਗਾਲਾਂ ਮਿਲਦੀਆਂ।
ਆਹ ਗੱਲ ਹੈ।
ਸਵਾ ਲਓ ਜੀ, ਬਿਨਾਂ ਪੈਸਿਆਂ ਤੋਂ ਦੇਵਾਂਗੇ।
ਓਏ ਐ ਨਾ ਕਿਹਾ ਕਰ, ਪਰ ਇਹ ਹੈ ਬਈ ਬਾਜ਼ਾਰ ਚੈੱਕ ਕਰ ਲਿਓ, ਬਾਜ਼ਾਰ ਨਾਲੋਂ ਜੇ 10 20 50 ਹਜ਼ਾਰ ਰੇਟ ਘੱਟ ਨਾ ਹੋਵੇ ਤਾਂ ਜ਼ਿੰਮੇਵਾਰੀ ਹੈ।
ਲਓ ਵੀ ਮਿੱਤਰੋ, talwandi sabo ਸ਼ਰਮੇ ਦੀ ਮੰਡੀ ਤੇ ਉੱਤੇ ਪਹੁੰਚੇ ਹੋਏ ਆ, ਜਿੱਥੇ ਕਿ ਕਹਿੰਦੇ ਆ ਵੀ ਸ਼ਰਮਾ ਮੰਡੀ ਦੇ ਵਿੱਚ ਸਾਰਿਆਂ ਨਾਲੋਂ ਵੱਧ ਆਫਰ ਤੇ ਸਸਤੇ ਤੇ ਜਾਇਜ਼ ਰੇਟਾਂ ਦੇ ਵਿੱਚ ਟਰੈਕਟਰ ਦਿੰਦਾ। ਤੇ ਅੱਜ ਆਪਾਂ ਸ਼ਰਮੇ ਨਾਲ ਗੱਲਬਾਤ ਕਰਾਵਾਂਗੇ, ਉਹਨਾਂ ਦੇ ਟਰੈਕਟਰ ਦਿਖਾਵਾਂਗੇ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ ਦੋਸਤੋ।
10 ਮਾਡਲ ਟਰੈਕਟਰ ਆ, ਸਾਰਾ ਡੀਜ਼ਲ ਵਾਲਾ A to Z ਬਾਈ। ਜੇ ਕਿਤੇ ਕਲਮ ਲੱਗੀ ਹੋਈ ਜ਼ਿੰਮੇਵਾਰ ਆ ਬਾਈ।
ਆਹ ਨੌਜ਼ਲਾਂ ਦਿਖਾ ਬਾਈ ਆ ਕੇ ਇਹਦੀਆਂ।
ਨਿਊਜ਼ੀਲੈਂਡ ਵਾਲਾ ਚਾਬੀ ਵੀ ਨਹੀਂ ਲੱਗੀ ਬਾਈ ਜੀ।
ਇਹਦੀ ਸ਼ੋਅ 'ਚ ਤਾਂ ਮੂੰਹ ਦਿਸਣੇ ਦਿਸਣਾ, ਇਹਦੀ ਬਾਡੀ 'ਚੋਂ ਵੀ ਮੂੰਹ ਦਿਸੂਗਾ।
ਠੀਕ ਆ, 1 ਰੁਪਿਆ ਲਾਉਣ ਦੀ ਲੋੜ ਨਹੀਂ ਟਰੈਕਟਰ ਤੇ ਬਾਈ। 1 ਰੁਪਿਆ ਕੀ ਹੁੰਦਾ
ਇਧਰਲੀ ਬਾਈ ਤੁਹਾਨੂੰ ਮੈਂ ਇਹ ਘੋੜਾ ਬੰਪਰ ਲੱਗਿਆ, ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਦੇ ਵਿੱਚ ਹੈ। ਆਹ ਥੱਲੇ ਦੇਖ ਲਓ ਕਿਵੇਂ ਚਮਕਦਾ, ਉੱਤੋਂ ਘੱਟ ਚਮਕੂਗਾ, ਥੱਲਿਓਂ ਵੱਧ ਚਮਕੂਗਾ,
ਪਿਆ ਨਾ ਬਾਈ 17 18 ਵਰਗਾ।
ਸ਼ੀਸ਼ੇ ਵਾਂਗੂ ਚਮਕਦਾ, ਕਿਤੇ ਕਲਮ ਦਾ ਨਿਸ਼ਾਨ ਵੀ ਹੈ ਨਹੀਂ।
3,15,000 ਡਿਮਾਂਡ ਆ, ਡਾਈ ਕੀ ਡਾਉਂਦਾ?
ਮੈਂ ਕੁਛ ਨਹੀਂ ਡਾਉਂਦਾ ਤੇ
ਟਰੈਕਟਰ ਲੈ ਦਾਂਗੇ ਜੀ 3 ਲੱਖ ਤੇ 5000 ਦਾ।
ਪੂਰੇ 3 ਲੱਖ ਦਾ ਦੇ ਦਿਆਂਗੇ ਯਾਰ।
1000 ਰੁਪਇਆ ਚਾਬੀ, 1000 ਰੁਪਇਆ ਚਾਬੀ ਨਾਲ ਛੋੜ। ਲਓ ਜੀ, ਬਿਨਾਂ ਪੈਸਿਆਂ ਤੋਂ ਦੇਵਾਂਗੇ।
ਓਏ ਐ ਨਾ ਕਿਹਾ ਕਰ, ਆਧਾਰ ਕਾਰਡ ਵੀ ਕਈਆਂ ਦਾ ਮਾੜਾ ਹੁੰਦਾ।
ਆਧਾਰ ਕਾਰਡ ਚਾਹੀਦਾ। ਇਹ ਟਰੈਕਟਰ ਆ ਬਾਈ ਜੀ 2 ਸਪੀਡ ਆਸ਼ਾ,
ਇਹ 2 ਸਪੀਡ ਆਸ਼ਾ ਬਾਈ ਜੀ 242 ਹੈ ਇਹ।
ਹਾਈ ਲੋ,
ਇਹ ਹਾਈ ਲੋ ਵਾਲਾ ਕਹਦੇ ਉਹਨੂੰ, 2 ਸਪੀਡ ਕਹਿ ਲਓ।
ठीक है जी, ठीक है।
ਠੀਕ ਹੈ, 600 ਤੇ 66 65 ਘੰਟੇ ਚੱਲਿਆ ਹੋਇਆ ਟਰੈਕਟਰ ਹੈ, ਸਾਰਾ ਕੁਝ ਨਾਲ ਦਾ ਇਹਦਾ, ਕਿਤੇ ਵੀ ਰੰਗ ਦਾ ਨਿਸ਼ਾਨ ਨਹੀਂ, ਕਲਮ ਦਾ ਨਿਸ਼ਾਨ ਨਹੀਂ, ਨਵਾਂ ਟਰੈਕਟਰ ਹੈ, ਸਿੰਗਲ ਹੈਂਡ ਡਰਾਈਵ ਹੈ।
ਬਿਲਕੁਲ ਨਵਾਂ। 76 ਘੰਟੇ ਚੱਲਿਆ। 2022 ਮਾਡਲ ਆ, ਪੰਜਾਬ ਨੰਬਰ ਆ, 242 ਹਾਈ ਲੋ, 3,65,000 ਡਿਮਾਂਡ ਆ। ਕੁਲਵੀਰ ਕਿੰਨੇ ਦਾ?
3.5 ਲੱਖ ਤੇ ਲੋਨ ਹੋਊਗਾ, ਅਸੀਂ 3 ਲੱਖ ਤੇ 40,000 ਦਾ ਟਰੈਕਟਰ ਦੇਵਾਂਗੇ।
3,35,000 ਦਾ ਦੇਵਾਂਗੇ ਆ ਬਾਈ।
ਸ਼ਰਮਾ ਐ ਨਾ ਕਰਿਆ ਕਰ,
ਉਸ ਤੋਂ ਬਾਅਦ ਦੇ ਵਿੱਚ ਹੈਗਾ 24 ਸਪੀਟਾਂ ਵਾਲਾ ਵਰਲਡ ਟਰੈਕ ਟਰੈਕਟਰ ਆ ਵੀਰੇ, ਜਮਾ ਨਵਾਂ ਟਰੈਕਟਰ ਆ, 771 ਘੰਟੇ ਚੱਲਿਆ, 4 ਵੀਲ ਦੇ ਵਿੱਚ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਨਾਲ ਦੇ ਆ।
ਅਸੀਂ ਤਾਂ ਤੈਨੂੰ ਖੁੱਲੀਆਂ ਛੂਟਾਂ ਜੋ ਮਰਜ਼ੀ ਕਰ ਲਈ। ਨਾਲ ਦੇ ਆ। ਤੇ ਇੱਕ ਹੋਰ ਹੈ, 60 ਹਾਰਸ ਪਾਵਰ ਦੇ ਵਿੱਚ ਟਰੈਕਟਰ ਹੈ ਇਹ, 24 ਸਪੀਡਾਂ ਹੈ, ਕਰਾਰੋ ਟਰਾਂਸਮਿਸ਼ਨ ਹੈ, ਸ਼ਟਲ ਗੇਅਰ ਹੈ। ਤੇ ਜੇ ਇਹਦੇ ਬਾਈ ਦੇ ਕੱਲੇ ਕੱਲੇ ਗੁਣ ਗਿਣਨ ਲੱਗ ਜਾਈਏ ਤਾਂ ਦਿਨ ਛਿਪ ਜੂਗਾ, ਆਪਾਂ ਨੂੰ ਵੀ ਨਹੀਂ ਪਤਾ।
ਅੱਛਾ,
ਸਪੈਸ਼ਲ ਗੇਅਰ ਵਾਲਾ ਟਰੈਕਟਰ ਹੈ।
P2 ਦੇ ਜਿਹੜੇ ਮਰਜ਼ੀ ਚੱਕਰਾਂ ਚਲਾ ਲਓ, 440 ਚਲਾ ਲਓ, 1000 ਚਲਾ ਲਓ, ਕਿਸੇ ਚਲਾ ਲਓ।
ਮੱਕੀ ਵਾਲੀ ਸਾਇਲੇਜ ਪਾਉਣ ਵਾਲੀ ਜਿਹੜੀ ਚਾਰ ਪਾਉਣ ਵਾਲੀ ਮਸ਼ੀਨ ਹੈ, ਉਹ ਤੇ ਬੈਕ ਓੜਿਆਂ ਤੇ ਚਲਾਉਣ ਤੇ ਵੀ ਫੁੱਲ ਕਾਮਯਾਬ।
ਬਾਈ ਜੀ ਆਹ ਦੇਖਿਓ ਕੀ ਲਿਖਿਆ,
ਸ਼ਰਮਾ ਬੜਾ ਕਾਹਲਾ ਹੋਇਆ ਖੜਾ।
तो दोस्तों देख सकते हो 2021 मॉडल, 8,25,000 डिमांड।
2021 ਮਾਡਲ ਆ ਤੇ 8 ਲੱਖ।
तो शर्मा जी कितने का छोड़ोगे?
ਮੈਂ ਲੱਖ ਰੁਪਏ ਡਾਤਾ,
अच्छा 1 लाख, इतना बड़ा ऑफर तो कोई मंडी में दे नहीं।
ਹੁਣ ਇੱਧਰ ਆ ਜਾ ਪ੍ਰਧਾਨ, ਇੱਧਰ ਵੀ ਆ ਜਾ।
ਇਹ ਵੀ ਡਾਊਗਾ।
अच्छा हाँ जी,
ਇੱਕ ਹੋਰ ਹੈ, ਇਹ ਪੰਜਾਬ ਨੰਬਰ ਟਰੈਕਟਰ ਹੈ, ਇਹ ਵੈਸਟ ਬੰਗਾਲ ਨੰਬਰ ਟਰੈਕਟਰ ਨਹੀਂ, ਜਾਂ ਇਹ ਯੂਪੀ ਨੰਬਰ ਹੈ ਨਾ ਬਿਹਾਰ ਨੰਬਰ ਹੈ।
अच्छा पंजाब नंबर, ओके।
7.25 ਰਹਿ ਗਿਆ।
ਪੂਰੇ 7 ਲੱਖ ਦਾ ਟਰੈਕਟਰ ਦੇਵਾਂਗੇ, ਟੂ ਵੀਲ ਨਹੀਂ ਦਿੰਦਾ ਇੰਨੇ 'ਚ ਕੋਈ।
ਲਓ ਜੀ, ਆਵਾ 7।
ਟਰੈਕਟਰ ਆਇਆ ਉਦੋਂ ਹੀ ਰੇਟ ਭਰਿਆ, ਇਹੀ ਰੇਟ ਰਹੂਗਾ। ਇਹ ਨਹੀਂ ਦੁਨੀਆ ਵਾਂਗੂ ਵੀ ਯਾਰ ਚੱਕ ਕੇ ਰੇਟ ਵਧਾ ਲਓ ਫੇਰ ਘਟਾ ਦਿਓ। ਲੋਕਾਂ ਦੇ ਰੇਟ ਜਾ ਵੜੋਗੇ ਤੁਸੀਂ 4 ਵੀਲ ਡਰਾਈਵ ਦੇ ਵਿੱਚ 9-9 ਲੱਖ ਰੁਪਇਆ ਹੋਊਗਾ।
ਉਸ ਤੋਂ ਬਾਅਦ ਆ ਗਿਆ ਜੀ 855 ਦਾ ਵੱਡਾ ਭਾਈ, ਇਹ ਐਚਪੀ, ਓਏ ਐਚਪੀ ਚ ਵੱਡਾ ਏ।
ਛੋਟਾ ਓਏ। ਅੱਛਾ,
ਇਹ ਬਾਈ 21 ਮਾਡਲ ਦੇ ਵਿੱਚ ਆ ਬਾਈ, HR number ਆ, ਐਨਓਸੀ ਮਿਲੂਗੀ, ਲੋਨ ਹੋ ਜੂ 6 ਲੱਖ ਰੁਪਿਆ।
First party rate
First party tractor ਆ, 6.25 ਲੱਖ ਰੁਪਿਆ ਡਿਮਾਂਡ, 6.15 ਡਿਮਾਂਡ ਆ। ਕਿੰਨੇ ਦਾ?
6 ਲੱਖ ਦਾ।
6 5 ਲੱਖ ਤੇ 85,000 ਦਾ ਟਰੈਕਟਰ ਲੈ ਜਾਓ। 52 4 ਆ, 2011 ਮਾਡਲ ਆ ਕੁਲਵੀਰ ਸਿੰਘ, ਮੂਹਰਲੇ ਟਾਇਰ ਨਵੇਂ ਆ, ਪਿਛਲੇ
Double clutch, power steering, double PTO ਦਾ ਟਰੈਕਟਰ ਹੈ, ਹਰਿਆਣਾ ਨੰਬਰ ਹੈ, ਬਹੁਤ ਵਧੀਆ ਟਰੈਕਟਰ ਹੈ। ਮੂਹਰਲੇ ਟਾਇਰ ਤਾਂ ਬਾਈ ਆ ਜਮਾ ਪੋਲੋ ਦਾ ਮਾਰਕਾ ਲੱਗਿਆ ਪਿਆ, ਨਵੇਂ ਆਗੇ। ਮਗਰਲੇ ਟਾਇਰ ਆ ਅੱਧੇ, 40 ਤੋਂ 45, 45 ਤੋਂ 50 ਪੈਸੇ ਕਰ ਲਓ। 3,45,000 ਡਿਮਾਂਡ ਹੈ। ਇਸ ਤੋਂ ਬਾਅਦ ਹੁਣ 45 ਵਾਲੀ ਸੀਰੀਜ਼ ਸ਼ੁਰੂ ਹੋ ਜੂਗੀ।
ਕੋਈ ਛੂਟ
45 ਵਾਲੀ ਸੀਰੀਜ਼ ਬਾਈ ਸਮਝਿਆ ਨਹੀਂ ਤੂੰ ਗੱਲ ਮੇਰੀ, ਉਤਲਾ 45 ਚੱਕ ਦਿਓ।
ਦੱਸੋ ਜੀ। 45,000 ਹੀ ਛੱਡਣਾ।
ਇਸ ਤੋਂ ਬਾਅਦ ਜਿੰਨੇ ਦਿਖਾਵਾਂਗੇ 45 ਢਾਵਾਂਗੇ, ਤੇ ਉਸ ਤੋਂ ਬਾਅਦ 1.25 ਲੱਖ ਦੀ ਆਫਰ ਲਾਸਟ ਤੇ ਇੱਕ
ਅੱਛਾ ਜੀ,
johndeere से स्टार्ट।
ਹੋਰ ਦੇਵਾਂਗੇ।
ਜਿਹੜਾ ਲੈ ਕੇ ਜਾਓ ਬਾਈ 20-30,000 ਰੁਪਏ ਨਫਾ ਲੈ ਲਿਓ, ਇਹ ਨਹੀਂ ਪਤਾ 40,000 ਨਫਾ ਦੇ ਦੇ।
3.5 ਲੱਖ ਦਾ ਟਰੈਕਟਰ ਹੈ, ਦਾਅਵਾ ਕਰਦੇ ਆ।
ਦੇਖੂਗਾ ਆਫਰ ਹੀ ਦੇ ਰੱਖਿਆ ਸਪੈਸ਼ਲ।
ਇਹ 'ਚ ਵੀ ਆਫਰ ਦੇ,
911 98 ਮਾਡਲ ਆ, ਪੰਜਾਬ ਨੰਬਰ ਆ, ਫੇਵਰ ਦੀ ਛਤਰੀ ਅੱਗੇ ਡੰਡਾ ਫੱਟੀ ਛਤਰੀ ਸਭ ਕੁਛ ਨਾਲ, ਗੇਅਰ ਇੰਜਨ ਦੀ ਜ਼ਿੰਮੇਵਾਰੀ। ਉਹ 45 ਡਿਮਾਂਡ ਆ,
ਉਤਲਾ ਇਹਦਾ ਵੀ ਚੱਕ ਦਿਓ
ਅੱਛਾ ਜੀ,
2 लाख का
2 ਲੱਖ ਦਾ।
2 ਲੱਖ ਦਾ ਮਾਡਲ 98।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ 21 ਮਾਡਲ ਫਾਰਮ 60 ਸੁਪਰ ਮੈਕਸ।
ਬਾਈ। ਇੱਧਰ ਕੈਮਰਾ ਲਈ ਆਹ ਇੱਧਰ ਚੀਜ਼ ਦੇਖੀ, ਹਜੇ ਭੱਠੀ ਦਾ ਰੰਗ ਨਾ ਨਟਨ ਨਾਲ ਦਾ ਮੱਛਰ ਨਵਾਂ ਪਿਆ, ਜਮਾ ਨਵਾਂ ਟਰੈਕਟਰ ਹੈ।
ਬਿਲਕੁਲ ਜੀ ਬਿਲਕੁਲ, ਨਵਾਂ ਪਿਆ
ਮੇਰਾ
ਜਿੰਨਾ ਇਹਦੇ ਰੇਟ ਭਰਿਆ ਇੰਨੇ ਦਾ ਹੈਗਾ ਟਰੈਕਟਰ, ਇਦੋਂ ਵੱਧ ਵਿਕਣ ਵਾਲਾ ਹੈ,
ਆ ਜਾ, ਦੱਸ ਦਿੰਦੇ ਆ ਜਾ।
ਇਹ ਤੋਂ ਵੱਧ ਵੇਖਣਾ।
ਇਦੋਂ ਵੱਧ ਵਿਕਣ ਵਾਲਾ ਹੈ।
6.5 ਲੱਖ ਰੁਪਇਆ ਬਾਈ ਡਿਮਾਂਡ ਆ। ਕੁਲਵੀਰ ਨੂੰ ਪੁੱਛ ਲਓ ਕਿੰਨੇ ਦਾ।
ਦੱਸੋ ਜੀ,
ਉਤਲੇ ਉਤਲੇ ਚੱਕਣੇ ਆ ਸਾਰੇ ਇਸ ਤੋਂ ਚੱਕ ਤੇ ਸ਼ਰਤਾਂ ਲੈ ਜਾਓ।
ਚੱਕਣੇ ਆ 50,000 ਹੀ ਛੱਡੀ ਜਾਂਦੇ ਟਰੈਕਟਰ ਤੇ।
50,000 डिस्काउंट आ जी, 6,50,000 डिमांड है।
ਲਓ ਵੀ ਮਿੱਤਰੋ, 50,000 ਰੁਪਇਆ ਛੱਡੀ ਜਾਂਦੇ ਨਵਾਂ ਫਾਰਮ 60 ਦਾ, ਜਿਹਦਾ ਕਿ ਪੱਠੀ ਦੇ ਉੱਤੋਂ ਹਜੇ ਰੰਗ ਵੀ ਨਹੀਂ ਲਿਆ।
ਕੰਪਨੀ ਵੱਲੋਂ ਨਾ ਆਹ ਜੇ ਮਗਰਾੜਾ ਤੇ ਉਵੇਂ ਹੀ ਪਏ ਆ।
HP ਵਾਲਾ ਹੈ।
ਅੱਛਾ ਜੀ, ਆ ਕੰਪਨੀ ਨੰਬਰ ਉਵੇਂ ਹੀ ਪਏ ਆ।
ਹਾਂ, ਆ ਉਵੇਂ ਹੀ ਪਏ ਆ, ਕੋਈ ਕੋਡਵਾਰਡ ਹੁੰਦਾ ਇਹਨਾਂ ਦਾ।
ਅੱਛਾ ਜੀ, ਭਾਈ ਨਵੇਂ ਤਾਂ ਕੀਮਤੀ ਬਹੁਤ ਆ ਇਹਦੀ।
ਹਾਂਜੀ ਬਈ, ਬਾਈ 9 ਲੱਖ ਦਾ ਨਾ
9 ਲੱਖ
9 ਲੱਖ ਦਾ ਤੇ ਤੁਸੀਂ 50,000 ਹੋਰ ਛੱਡੀ ਜਾਂਦੇ, 6 ਲੱਖ ਚ ਦੇਈ ਜਾਂਦੇ ਫਾਰਮ ਟਰੈਕ।
ਮੇਲਾ ਲੁੱਟ ਲਓ ਜਿਹਦਾ ਲੁੱਟੀ ਦਾ, ਫਰਵਰੀ ਦਾ ਹੈ।
ਆ ਆ
ਕੀ ਸ਼ਰਮਾ,
ਇਹ ਆਸ਼ੇ ਦੇ ਮੁੱਲ ਚ
ਆਸ਼ੇ ਦੇ ਮੁੱਲ ਚ ਮੈਸੀ 52 45।
ਆਸ਼ ਆਸ਼ ਆਸ਼ਾ।
52 45 2003 ਮਾਡਲ, ਡਬਲ ਕਲੱਚ ਦਾ ਰੇਟਰ ਹੈ, ਬਹੁਤ ਡਿਮਾਂਡ ਹੈ।
ਅੱਛਾ ਜੀ, ਅੱਛਾ ਜੀ,
ਕਿੰਨੇ ਦਾ ਸ਼ਰਮਾ?
ਇਹ ਯਾਰ 1,60,000 ਦਾ।
1,60,000 ਦਾ।
ਹਾਂਜੀ ਬਾਈ,
ਲਓ ਮਿੱਤਰੋ, ਲੁੱਟ ਸਕਦੇ ਹੋ ਬਈ ਮੇਲਾ ਕਰੋ ਵੀ ਚੈੱਕ। ਆਸ਼ੇ ਦੇ ਰੇਟ ਦੇ ਵਿੱਚ ਮੈਸੀ 52 45 ਤੁਹਾਨੂੰ ਦੇ ਰਹੇ ਆ।
ਮੈਨੂੰ ਲੱਗਦਾ ਮੰਡੀ ਵਾਲੇ ਸਾਡੇ ਮਗਰ ਡਾਂਗਾ ਲੈ ਕੇ ਆਉਣਗੇ।
ਇਹਦਾ ਟਰੈਕਟਰ ਤੁਸੀਂ ਦੇਖਿਆ ਨਹੀਂ ਹੋਣਾ,
ਇਹਦੀ ਡਿਮਾਂਡ ਵੱਧ ਰਹੀ ਹੈ।
ਇਹ ਨਾ ਬਾਈ ਜੇ ਆਪਾਂ ਇਹਨੂੰ ਭਾਲਣ ਲੱਗ ਜੀਏ ਆਹ ਟਰੈਕਟਰ ਨੂੰ ਸਾਲ ਲੱਗ ਜੂਗਾ, ਮਿਲਦਾ ਨਹੀਂ।
ਅੱਛਾ ਜੀ,
ਸਾਰਾ ਓਰੀਜਨਲ ਆ।
ਸ਼ਰਮਾ ਮੈਂ ਇੱਕ ਗੱਲ ਦੱਸਦਾ ਤੇਰੀ, ਸ਼ੇਖਰ ਕਬਾੜੀ ਹੈ ਫਾਜ਼ਿਲਕਾ, ਉਹਦੇ ਕੋਲੇ ਜੀ ਇਕੱਲੇ ਉਹ ਹੁੰਦੇ ਹੈਗੇ ਜੀਟਰੀ, ਉਹ ਆਕਸ਼ਨ ਦੇ ਟਰੈਕਟਰ ਚੱਕਦਾ। ਅਸੀਂ ਟਰੈਕਟਰ ਲੈ ਕੇ ਆਏ ਰਿਸ਼ਤੇਦਾਰਾਂ ਵਾਸਤੇ, ਜਮਾਂ ਖੜਾ ਸੀ, ਹਵਾ ਨਿਕਲੀ ਪਈ ਸੀ, ਸਟਾਰਟ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ, ਹਾਈਡਰੇ ਨਾਲ ਚੱਕ ਕੇ ਟਰਾਲੀ 'ਚ ਰੱਖ ਕੇ ਲਿਆਂਦਾ ਸੀ। 4.5 ਲੱਖ ਦਾ ਉੱਥੋਂ ਖਰੀਦਿਆ ਸੀ, ਨਾ ਕਾਪੀ ਨਾ ਕਾਗਜ਼, ਇਕੱਲੇ ਬਸ ਬਿੱਲ ਜੇ ਉਹਨਾਂ ਦੇ, ਬਸ ਆਕਸ਼ਨ ਲੈਟਰ ਹੁੰਦਾ ਹੈਗਾ।
ਅੱਛਾ ਜੀ,
60-65 ਹਜ਼ਾਰ ਰੁਪਇਆ ਉਹਦੀ ਆ ਕੇ ਸਰਵਿਸ ਕਰਾਈ, ਸਾਰਾ ਕੰਮ ਲੱਗਿਆ, ਫੇਰ ਚਾਲੂ ਹੋਇਆ। ਰੰਗ ਉਹਦੇ ਸਾਰੇ ਵੱਜਿਆ ਹੋਇਆ ਸੀਗਾ। ਇਹ ਬਾਈ ਜੀ ਪੰਜਾਬ ਨੰਬਰ ਦਾ ਟਰੈਕਟਰ ਆ, ਕਾਪੀ ਕੱਢ ਲਈ ਸ਼ਰਮਾ ਜੀ ਨੇ, ਚੈੱਕ ਕਰ ਲਓ। ਤਲਵੰਡੀ ਸਾਬੋ ਨਾਮ ਹੈ,
Talwandi Sabo ਦੇ ਵਿੱਚ ਨਾ 75 ਬਾਈ 9 ਮਾਡਲ।
9 ਮਾਡਲ ਟਰੈਕਟਰ ਹੈ।
9 ਮਾਡਲ ਆ, 75 22 ਦਾ ਜੀ।
ਇੱਧਰ ਬਾਈ ਹੋਰ ਚੀਜ਼ ਦਿਖਾਓ। ਆਹ ਤੁਸੀਂ ਕਿਤੇ ਮਰਜ਼ੀ ਜਾਵੜੋ, ਆਹ ਚੀਜ਼ ਨਹੀਂ ਕੋਈ ਦਿੰਦਾ। ਇਹ ਵੇਟ ਹੈ। ਜ਼ਿਮੀਂਦਾਰ ਕੀ ਕਰਦਾ, ਇਹਨੂੰ ਲਾਹ ਲੈਂਦਾ ਹੁੰਦਾ,
ਅੱਛਾ ਜੀ,
बिल्कुल बिल्कुल।
ਮਿਲਦੇ ਨਹੀਂ ਬਾਈ, ਦਿੰਦਾ ਹੀ ਨਹੀਂ ਪਿਆ
कुछ कुछ उतार लेते हैं, जैसे वेट
ਤੁਹਾਡਾ ਉਹ ਕੰਮ ਨਹੀਂ।
ਬਾਈ। ਜਿੰਨਾ ਸਮਾਨ ਹੈ, ਦੋ ਬੈਟਰੀਆਂ ਇਹਦੇ ਦੋ ਲੱਗੀਆਂ ਪਈਆਂ, ਸਾਰਾ ਓਰੀਜਨਲ ਟਰੈਕਟਰ ਹੈ, ਪੰਜਾਬ ਦਾ ਨੰਬਰ ਹੈ।
चक्के बांधते हैं।
ਤੇ ਬੈਟਰੀਆਂ ਲੈ ਕੇ ਭਾਲਣ ਲੱਗ ਜਾਓਗੇ, ਸਾਲ ਭਰ ਨਹੀਂ ਹੁੰਦਾ ਇਹ।
ਠੀਕ ਆ ਜੀ।
ਤੇ ਹੁਣ ਇਹਦੇ ਤੁਸੀਂ ਮਾੜਾ ਜਿਹਾ ਅਗਲੇ ਪਾਸੇ ਇੱਥੇ ਕੈਮਰਾ ਮਾਰੋ।
ਮਿੱਤਰੋ, ਲਿਖਿਆ 2009 ਮਾਡਲ, ਰੇਟ 6,25,000 ਰੁਪਈਆ ਤੇ ਪੰਜਾਬ ਨੰਬਰ ਆ।
ਵੱਡੀ ਖਾਸੀਅਤ ਹੈ ਬਾਈ ਇਹ। ਹੁਣ ਸ਼ਰਮ
तो जी
ਇਹ ਰੇਟ ਥੋੜੇ ਦਿਨਾਂ ਵਾਸਤੇ ਆ, ਥੋੜੇ ਦਿਨ ਹੀ, ਥੋੜੇ ਦਿਨ ਰੇਟ ਹੁਆ ਇਹ।
ਲੱਖ ਰੁਪਿਆ
1 लाख डिस्काउंट।
ਕਿਤੇ ਦੇਖਿਆ ਭਾਈ ਸਾਹਿਬ? ਇਹ ਦੱਸੋ ਪਹਿਲਾਂ ਬਾਈ, ਦੇਖਿਆ ਕਿਤੇ?
नहीं नहीं, 1 लाख तो डिस्काउंट कोई देता ही नहीं।
ਪਹਿਲੀ ਗੱਲ ਤਾਂ ਜੀ ਟਰੈਕਟਰ ਨਹੀਂ ਦੇਖਿਆ, ਦੂਜੀ ਗੱਲ ਬਈ ਐਡਾ ਡਿਸਕਾਊਂਟ ਨਹੀਂ ਦੇਖਿਆ,
ਬਾਈ ਇੱਕ ਗੱਲ ਹੋਰ ਹੈ, ਜੇ ਤੂੰ ਸਪੈਸ਼ਲ ਲੈਣ ਜਾ ਵੜੋਗੇ ਨਾ ਆਹ ਟਰੈਕਟਰ ਨੂੰ, 7.5 ਲੱਖ ਵੀ ਲਾਇਓਗੇ, ਪਰ ਫਿਰ ਵੀ ਨਹੀਂ ਮਿਲਦਾ।
ਇੱਥੇ ਆ
ਮਿਲਦਾ ਨਹੀਂ। ਉਹ ਵੀ ਸਾਰਾ ਓਰੀਜਨਲ ਹੋਵੇ।
ਮਿਲਦਾ ਹੈ ਨਹੀਂ, ਉਹ ਵੀ ਸਾਰਾ ਓਰੀਜਨਲ
ਅੱਛਾ ਜੀ, ਆ ਵੇਟ ਵਗੈਰਾ ਵੀ ਨਾਲ
ਇਹ।
ਬਾਈ।
ਹੋਣਾ।
ਵੇਟ ਇਹ ਕੋਈ ਸਸਤਾ ਨਹੀਂ ਹੈਗਾ।
ਓਏ ਯਾਰ ਹੈਲੋ, ਇੱਕ ਹੱਥ ਨਾਲ ਤੁਸੀਂ ਹੁੱਕ ਚੱਕਦੇ ਹੋ, ਮੈਂ ਟਰੈਕਟਰ ਫ੍ਰੀ ਚ ਦੇ ਦੂੰ।
ਅੱਛਾ ਜੀ,
ਦੋ ਬੈਟਰੀਆਂ ਲੱਗੀਆਂ ਸ਼ਰਮਾ ਜੀ, ਦਿਖਾ ਦਿਓ, ਸਾਰਾ ਸਮਾਨ ਉਵੇਂ ਹੀ ਦੇਣਾ।
ਇੱਕ ਬੈਟਰੀ ਆ ਪੀ, ਇੱਕ ਇਹਦੇ ਵਿੱਚ ਆ।
ਇੱਕ ਵਿੱਚ ਹੈ।
ਅੱਛਾ ਜੀ,
75 HP ਦਾ ਟਰੈਕਟਰ ਹੈ ਬਾਈ, ਕੋਈ ਛੋਟੀ ਗੱਲ ਨਹੀਂ ਹੈਗੀ।
ਪਾਵਰ ਸਟੀਅਰਿੰਗ ਆ।
ਜੇ ਅੱਜ ਆਪਾਂ ਨਵਾਂ ਲੈਣ ਜਾ ਵੜੀਏ, 14 ਲੱਖ ਚੁੱਪੜਦਾ ਮਿਲਦਾ।
ਪੈਂਦਾ ਤੇ ਮਿਲਦਾ ਹੈ ਨਹੀਂ ਜੀ, ਮਿਲਦਾ ਨਹੀਂ ਇਹਦਾ ਮਾਡਲ ਤਾਂ।
ਆਹ ਤਾਂ ਮਿਲਦਾ ਹੀ ਨਹੀਂ, ਇਹ ਤਾਂ ਡੈਮੋ ਪੀਸ ਹੈ।
ਕਿੰਨੇ ਦਾ ਕਹਤਾ ਤੂੰ?
ਮੈਂ ਇਹਨੂੰ 5.25 ਲੱਖ ਦਾ ਦੇ,
ਮੈਂ ਕਿਵੇਂ ਕਰਾਂ ਫਿਰ?
ਤੂੰ ਜਿਵੇਂ ਮਰਜ਼ੀ ਕਰ ਲਾ,
ਮੈਂ ਨਹੀਂ ਦਿੰਦਾ 5.25 ਦਾ।
ਘੱਟ ਦੇਗਾ।
ਲੈ ਬਾਈ, ਇਹਨਾਂ ਦਾ ਚੈਨਲ ਦੇਖ ਕੇ ਆ ਜਿਓ, ਮੈਨੂੰ ਦਿਖਾ ਦਿਓ ਸਕਰੀਨਸ਼ਾਟ।
ਹੋਰ ਕਿੰਨੀ?
5000 ਚਾਬੀ ਨਾਲ,
ਇੱਥੇ ਰੱਖ।
ਅੱਛਾ, 5000 ਹੋਰ ਉਡਾਤਾ,
ਮੁੱਕਰਦਾ ਤਾਂ ਨਹੀਂ? ਮੁੱਕਰਦਾ ਤਾਂ ਨਹੀਂ? ਇਹ ਬਾਈ ਉਹ ਹੈ 15,000,
10,000 ਹੋਰ ਡਾਤਾ,
15 ਹੋਰ ਉਡਾਤਾ,
15 ਹੋਲੜਾ ਦਾ ਮਗਰ ਰਹਿ ਗਿਆ 5,10,000 ਰੁਪਿਆ। ਲਾਸਟ ਗਜਾਸਾ ਪੂਰੇ 5 ਲੱਖ ਦਾ ਦੇ ਦਿਆਂਗੇ,
5 ਦਾ ਦੇ ਦਿਓ।
ਛੋੜ ਉੱਪਰ ਕਰਾਂਗੇ।
ਹਜੇ ਛੋਟ ਉੱਤੇ ਆ,
ਛੋੜ 5 ਲੱਖ ਰੁਪਇਆ, 5 5 ਦਾ ਸਮਝ ਲਓ।
5 5 ਦਾ ਹੋ
ਜਿਹੜਾ 5000 ਉੱਤੇ ਆ ਉਹ ਛੋੜ ਕਰਾਂਗੇ।
ਉਹ ਚਾਬੀ ਨਾ ਛੱਡਾਂਗੇ
ਚਾਬੀ ਨਾ ਛੱਡੋ।
1.25 ਲੱਖ ਰੁਪਇਆ ਉੱਡ ਗਿਆ।
ਠੀਕ ਹੈ ਜੀ।
ਬਾਈ। ਇੱਕ ਗੱਲ ਹੈ, ਇਹ ਕਹਿਣੀਆਂ ਗੱਲਾਂ ਤੇ ਕਰਨੀਆਂ 'ਚ ਬਹੁਤ ਫਰਕ ਹੁੰਦਾ ਹੈਗਾ
ਅੱਛਾ, ਲੋਕ ਹੁਣ ਕੀ ਕਰਨਗੇ? ਹੁਣ ਕਰਨਗੇ ਕਮੈਂਟ ਕਿ ਬਾਈ ਪਹਿਲਾਂ ਜ਼ਿਆਦਾ ਲਿਖ ਲੈਣੇ ਉਹ ਲੱਖ ਲੱਖ ਰੁਪਈਆ, ਫਿਰ ਕਹਿੰਦੇ ਡਿਸਕਾਊਂਟ। ਬਾਈ ਜੀ, 5 ਲੱਖ ਦਾ ਟਰੈਕਟਰ ਦੇ ਕੇ ਦਿਖਾਓ ਕਿਹੜਾ ਦਿੰਦਾ। ਆਹ ਟਰੈਕਟਰ,
ਬਾਈ। ਮੈਂ ਕਹਿਣਾ ਅਸੀਂ ਬਿਨਾਂ ਰੰਗ ਹੋਇਆ ਕਬਾੜ ਚੋਂ ਚੱਕਿਆ ਸੀ 4.5 ਲੱਖ ਦਾ ਤੇ 5.5 ਲੱਖ ਦਾ ਪੈ ਗਿਆ। ਰੰਗ ਵੀ ਉਹਦੇ ਬੇਟਾ ਬਾਜਾ ਵੱਜਿਆ ਪਿਆ,
ਆਹ ਟਰੈਕਟਰ ਦਿਓ, ਆਹ ਟਰੈਕਟਰ ਦਿਓ ਜੇ ਇੰਨੇ ਇੰਨੇ ਜਿੰਨੇ ਦਾ ਕਹਿ
ਮਿਲਦਾ ਹੀ ਨਹੀਂ, ਗਰੰਟੀ ਹੈ।
ਅੱਛਾ ਜੀ, ਬਾਕੀ ਓਰੀਜਨਲ ਹੋਣਾ ਬਹੁਤ ਵੱਡੀ ਗੱਲ ਹੈ।
ਪੰਜਾਬ ਨੰਬਰ ਔਰ ਪਾਸਿੰਗ ਟੱਪੀ ਨੂੰ ਥੋੜਾ ਟਾਈਮ ਹੋਇਆ, ਪਾਸਿੰਗ ਵੀ ਹੋ ਜੂ ਅੱਜ ਇਹਦੀ।
ਪੰਜਾਬ ਨੰਬਰ, 6 ਮਹੀਨੇ ਹੋ ਗਏ।
ਕਿਉਂ ਇੱਥੇ ਹੀ ਨਾ ਹੈ, talwandi sabo ਹੀ ਨਾ ਨਾ, ਪਾਸਿੰਗ ਵੀ ਹੋ ਜੂ।
ਅੱਛਾ ਜੀ, ਕਾਪੀ ਤੁਸੀਂ ਦੇਖੀ ਜਾਂਦੇ ਮਤਲਬ ਚਿੱਪ ਵਾਲੀ ਕਾਪੀ ਹੈ, ਠੀਕ ਹੈ।
ਕਾਪੀ ਚਿੱਪ ਵਾਲੀ ਹੈ।
ਵੀਡੀਓ ਵਧੀਆ ਲੱਗੀ ਬਾਈ ਜੀ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, Page ਨੂੰ ਕਰਿਓ ਫੋਲੋ। ਠੀਕ ਹੈ ਗੱਲ ਬਾਈ, ਜੇ ਰਿਸਪੌਂਸ ਵਧੀਆ ਆਇਆ ਇਸ ਵੀਡੀਓ ਦੇ ਉੱਤੇ, ਆਪਾਂ ਅਗਲੇ ਬੁੱਧਵਾਰ ਦੁਬਾਰੇ ਫੇਰ ਇਸੇ ਚੈਨਲ ਤੇ ਵੀਡੀਓ ਪਾਵਾਂਗੇ ਤੇ ਨਾਲੇ ਬਾਈ ਕੁਲਵੀਰ ਨੂੰ ਨਾਲ ਹੀ ਲਵਾਂਗੇ। ਠੀਕ ਹੈ ਗੱਲ ਬਾਈ।
ਸ਼ਰਮਾ,
ਬਾਈ ਦਾ ਕੁਲਵੀਰ ਦਾ ਨੰਬਰ ਹੈਗਾ 94172 32636, ਬਾਈ ਦਾ ਨੰਬਰ ਆ। ਮੇਰਾ WhatsApp number 8879945145, calling number 9478845145। ਹੁਣ ਕੀ ਕਹਿਣਾ ਚਾਹੁੰਦਾ ਸੀ ਤੂੰ?
ਗੱਲ ਇਹ ਹੈ ਆਪਾਂ ਏਡੇ ਏਡੇ ਡਿਸਕਾਊਂਟ ਤਾਂ ਕਰੀ ਜਾਂਦੇ ਆ, ਦੇ ਦਿਆਂਗੇ।
ਸ਼ਰਮਾ ਜੀ ਭੇਜ ਦੋ ਬੰਦਾ ਸਾਡੇ ਨਾਲ ਵੇਖ ਗਈ ਜਾਂਦੇ।
ਬੇਟੇ ਦੋ ਟਰੈਕਟਰ ਲੈ ਜਾਓ ਆ ਬਾਈ ਦੇ ਨਾਲ ਜਾਓ, ਇਹਨੂੰ johndeere ਦਿਖਾ ਦਿਓ, ਆਓ ਹਾਲੈਂਡ ਘਰੇ ਖੜਾ 75 ਬਾਈ ਲੈ ਜਾਓ, ਇੱਕ ਕੋਈ ਵੀ ਲੈ ਜਾਓ।
11.5 ਦੇ ਕਾਰ 'ਚ ਹੀ ਬਾਈ, ਕਾਰ 'ਚ ਜਾਂਦੇ ਆ।
ਠੀਕ ਹੈ ਗੱਲ ਬਾਈ। ਮੈਂ ਇੱਕ ਗੱਲ ਦੱਸਦਾ ਕੁਲਵੀਰ ਤੈਨੂੰ, ਮੈਂ ਕੁਲਵੀਰ ਸਿੰਘ ਤੈਨੂੰ ਇੱਕ ਗੱਲ ਦੱਸਦਾ,
ਇੱਕ ਨਾ ਬਾਈ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਗੱਲ ਕਹਿਣੀ ਚਾਹੁੰਦੇ ਆ, ਇੱਥੇ ਕਹਿੰਦੇ ਵੀ ਵੀਡੀਓ ਪਾਉਣੀ ਗਲਤ ਆ ਜਾਂ ਨਾ ਗਲਤ ਹੈ, ਉਹਨਾਂ ਵੀਰਾਂ ਨੂੰ ਇੱਕ ਗੱਲ ਦੱਸਣੀ ਚਾਹੁੰਦੇ ਆ ਵੀਰੇ, ਹਰ ਇੱਕ ਬੰਦੇ ਨੇ ਆਪਣੋ ਆਪਣੇ ਕਰਮ ਖਾਣੇ ਆ ਹਨਾ। ਮੰਦਾ ਤਾਂ ਵੈਸੇ ਹੀ ਹੈ, ਟਰੈਕਟਰ ਕਿਸੇ ਦੇ ਨਹੀਂ ਵਿਕਦੇ, ਸਾਡੇ ਕਿਹੜਾ ਬਾਹਲੇ ਵਿਕਦੇ, ਅਸੀਂ ਸਾਰਾ ਦਿਨ ਐ ਕੁੱਤੇ ਕੁੱਟੀ ਜਾਂਦੇ ਆਂਗੇ।
ਬਿਲਕੁਲ ਜੀ ਬਿਲਕੁਲ, ਬਿਲਕੁਲ ਸਹੀ ਗੱਲ। ਬਿਲਕੁਲ,
ਠੀਕ ਹੈ, ਟਰੈਕਟਰ ਸਾਡੇ ਕੋਲ ਵੀ ਵੀਰੇ ਵੀਡੀਓ ਚੈੱਕ ਕਰ ਲਓ, ਚਾਰ ਚਾਰ ਮੰਡੀਆਂ ਦੇ ਉਹੀ ਖੜੇ ਆ,
ਐਂ ਕਰੋ
ਪਰ ਇੱਕ ਜਰੀਆ ਹੁੰਦਾ ਜੀ।
ਵੈਸੇ ਹੀ ਮੰਦਾ ਹੈ। ਕੋਈ ਇਹ ਨਹੀਂ ਵੀ ਵੀਡੀਓ ਪੈਣ ਨਾਲ ਸਾਡੇ ਟਰੈਕਟਰ ਵਿਕਣ ਲੱਗ ਗਏ। ਸਾਡੇ ਕੋਲੇ ਕਿੰਨੇ ਕੁ ਟਰੈਕਟਰ? ਸਾਡੇ ਕੋਲੇ ਤਾਂ 20 ਟਰੈਕਟਰ ਹੋਣਗੇ ਦੋਨਾਂ ਕੋਲੇ।
ਤੇ ਫਿਰ ਬਾਈ ਤੁਹਾਡੇ ਬਾਰੇ ਕਿਉਂ ਕਹਿੰਦੇ ਆ ਜ਼ਿਆਦਾ ਥੋੜਾ ਜਿਹਾ?
ਨਹੀਂ ਉਹ ਅਸੀਂ ਵੀਡੀਓ ਬਾਈ ਹੁਣ ਤੁਸੀਂ ਆ ਗਏ ਭਰਾ, ਤੁਸੀਂ ਇੱਕ ਮਿੰਟ ਰੁਕ ਜਾ, ਰੁਕ ਜਾ ਇੱਕ ਮਿੰਟ ਖੜ।
ਇੱਕ ਮਿੰਟ, ਇਹ ਗੱਲ ਜਵਾਬ ਤਾਂ ਦੇ ਦੇ ਮੈਨੂੰ, ਗੁੱਸਾ ਤਾਂ ਨਹੀਂ ਕਰਦੇ?
ਹਾਂ
ਨਾ ਨਾ ਬਾਈ, ਹਾਂ
ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਮੈਂ, ਤੁਹਾਨੂੰ ਵੀਡੀਓ ਬਣਾਉਂਦਾ ਕਿੰਨਾ ਟਾਈਮ ਹੋ ਗਿਆ?
ਸਾਨੂੰ ਤਾਂ ਹੋ ਗਏ ਜੀ 2-3 ਸਾਲ, 3 ਸਾਲ ਹੋ ਗਏ।
ਤੈਨੂੰ ਬਾਈ ਇੰਨੇ ਹੋ ਗਏ?
ਇੰਨੀ ਹੈ 2 ਸਾਲ ਹਾਂਜੀ ਲਗਭਗ।
ਕਿਤੇ ਸਵਾ ਸਵਾ ਲੱਖ ਉੱਠਦਾ ਦੇਖਿਆ? ਸਵਾ ਸਵਾ ਲੱਖ ਉੱਠਦਾ ਦੇਖਿਆ?
ਨਾ ਕਦੇ ਵੀ ਨਹੀਂ ਦੇਖਿਆ ਬਾਈ, ਇੰਨੀਆਂ ਮੰਡੀਆਂ 'ਚ ਆ
ਨਾ ਨਾ ਨਾ,
ਆਹੀ ਗੱਲੋਂ ਤੁਹਾਨੂੰ ਗਾਲਾਂ ਮਿਲਦੀਆਂ।
ਗਏ। ਆਹ ਗੱਲ ਹੈ।
ਤੇ ਸਾਰੀ ਮੰਡੀ 'ਚ ਜਾ ਵੜੋ, ਇੱਕ ਸੌਦਾ ਕਿਸੇ ਦੇ ਦੋ ਸੌਦੇ।
ਆਇਆ ਕਰੋ ਇੱਕ ਮਿੰਟ, ਔਨ ਰਿਕਾਰਡਿੰਗ ਗੱਲ ਚੱਲ ਰਹੀ ਆ, ਸੌ ਖਾ ਕਹਿਣਾ ਪਵਿੱਤਰ ਧਰਤੀ ਤੇ ਖੜਾ,
ਅੱਛਾ,
ਬਿਲਕੁਲ ਜੀ।
ਸਿਰਫ ਫਰਵਰੀ ਦੀ ਗੱਲ ਕਰੂੰਗਾ, 15 14 ਮਾਰਚ, 15 ਮਾਰਚ ਤੋਂ ਮਾਰਚ ਤੋਂ ਬਾਅਦ ਤਾਂ ਮੈਂ ਬੀਜੀ ਹੋ ਜੂ ਕੁੜੀ ਦਾ ਵਿਆਹ।
ਕੁੜੀ ਦਾ ਵਿਆਹ।
ਫਰਵਰੀ ਰਸੀਦਾਂ ਦੇਖ ਲਿਓ ਸਾਰੇ ਟਰੈਕਟਰਾਂ ਦੀ ਮੇਰੇ ਦੀਆਂ, ਨਫਾ ਜਿਹੜਾ ਮਰਜ਼ੀ ਦੇ ਜਿਓ।
ਅੱਛਾ ਜੀ,
ਐਦੂ ਦੱਸ ਕਿਹੜਾ ਬਾਈ।
ਹੁਣ ਬਾਈ ਇੱਕ ਨਾ ਆ ਸ਼ਰਮਾ ਜੀ ਘਰੇ ਗਏ ਸੀਗੇ, ਉਹ ਫਾਰਮ ਦਾ ਟਰੈਕਟਰ ਸੀਗਾ, ਬਾਈ ਪੈਸੇ ਲਾਉਂਦੇ ਸੀ ਮੋਗਾ ਸਾਈਡ ਦੇ, ਉਹ ਕਹਿੰਦੇ ਬਾਈ ਨੇ ਟਰੈਕਟਰ ਨਹੀਂ ਦਿੱਤਾ। ਸਾਡੇ ਬਾਈ ਨਾ ਅਸੀਂ ਮਾਰਜਨ ਹੀ ਸਾਰਾ 5-7 ਹਜ਼ਾਰ ਦਾ ਰੱਖਦੇ, ਪਤਾ ਸਾਨੂੰ ਵੀ ਟਰੈਕਟਰ ਕਿੰਨੇ ਰੁਪਈਆਂ ਦੇ ਵਿਕਣ ਵਾਲਾ, ਮਾਰਕੀਟ 'ਚ ਰਹਿੰਦੇ ਹਾਂ, 15 ਸਾਲ ਦੇ ਕੰਮ ਕਰਦੇ, ਇਹ ਗੱਲ ਨਹੀਂ ਵੀ। ਪਰ ਕੀ ਹੋਇਆ ਨਾ, ਉਹਨਾਂ ਨੂੰ ਬਾਈ ਹੁਣ ਰੇਟ ਬਾਹਲਾ ਘੱਟ ਲਾਉਂਦੇ ਸੀ, ਸ਼ਰਮਾ ਜੀ ਨੂੰ ਲਾਂਭਾ ਦਿੱਤਾ, ਕਹਿੰਦੇ ਸਾਨੂੰ ਟਰੈਕਟਰ ਨਹੀਂ ਦਿੱਤਾ ਬਾਈ, ਕੀ ਕਰੀਏ, ਘਾਟਾ ਪਾ ਕੇ ਤਾਂ ਦੇਣਾ ਔਖਾ।
50 ਕਿਲੋਮੀਟਰ ਪਿੰਡ ਆ ਯਾਰ, ਗੱਡੀਆਂ ਦੇ ਖਰਚੇ, ਗਡਾਊਨਾਂ ਦੇ ਖਰਚੇ, ਖਰਚੇ ਬਹੁਤ ਆ।
ਬਾਈ ਜੀ, ਇੱਕ
ਕਰੀਏ ਕੀ, ਮਜਬੂਰੀ ਹੈ, ਅਸੀਂ ਰੇਟ ਜਾਇਜ਼ ਰੱਖਦੇ ਆ।
ਗੱਲ ਦੀ ਚਦਾਈ ਨਾ ਕਰਿਆ, ਠੀਕ ਹੈ? ਤੁਸੀਂ ਕਹਿੰਦੇ ਹੋ ਮੈਂ ਹੁਣ 5 ਲੱਖ ਰੁਪਏ ਕੁਲਵੀਰ ਨੇ ਉਹਦਾ ਕਹਿਤਾ 75 ਬਾਈ ਦਾ, ਇਹਦਾ 7 ਲੱਖ ਕਹਿਤਾ। ਹੁਣ ਕੀ ਪੁੱਛਣਾ ਸਵਾਲ ਅਗਲਿਆਂ ਨੇ ਮੈਨੂੰ ਪਤਾ ਕੀ ਕਹਿਣਾ, ਬਾਈ ਜੀ ਕਿੰਨੇ ਦਾ ਦੇਣਾ? ਬਾਈ ਜੀ ਅਸੀਂ ਤਾਂ ਕਹਿਤਾ, ਅਸੀਂ ਮੰਗਦੇ ਤਾਂ 6.25 ਆ। ਉਹ ਦੁਬਾਰੇ ਚੱਲਣਾ, ਦੁਬਾਰੇ ਚੱਲ ਪਾਣੇ ਉੱਥੋਂ।
ਹਾਂ,
ਪਰ ਇਹ ਗੱਲ ਨਾ ਕਰਿਆ ਕਰੋ ਬਾਈ ਕਿੰਨੇ ਦਾ ਦੇਣਾ। ਤੁਸੀਂ ਮੈਨੂੰ ਟਰੈਕਟਰ ਦੱਸ ਦਿਆ ਕਰੋ,
ਜਿਹੜਾ ਰੇਟ ਬੋਲਦੇ ਆ ਨਾ ਉਹ ਸਿਰੇ ਵਾਲਾ ਹੀ ਹੁੰਦਾ ਹੈ, ਉਹ ਚ ਮਾਨਤਾ ਨਹੀਂ ਰਹਿ ਜਾਂਦਾ, ਉਦੋਂ ਬਾਅਦ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਹੈ।
ਤੁਸੀਂ ਟਰੈਕਟਰ ਦੱਸ ਦਿਆ ਕਰੋ ਕਿ ਬਾਈ ਇੰਨੇ ਲਾਉਨੇ ਆ, ਜਾਂ ਫਿਰ ਯਕੀਨ ਕਰ ਲਓ, ਠੀਕ ਹੈ ਗੱਲ, ਰਸੀਦ ਦੇਖ ਲਓ। ਫਿਰ ਰਸੀਦ ਦੇਖ ਕੇ ਵੀ ਨਹੀਂ ਯਕੀਨ ਆਉਂਦਾ, ਜਿੱਥੋਂ ਲਿਆਂਦਾ ਉੱਥੇ ਵਗ ਜਾਓ।
ਬਾਕੀ ਵੱਡੀ ਗੱਲ ਇਹ ਆ,
ਉਹ ਤਾਂ ਯਾਰ ਸ਼ਰਮ ਆਏ ਨਹੀਂ, ਜਿਹਨੇ ਵਿਸ਼ਵਾਸ ਕਰਨਾ ਉਹਨੇ ਕਰ ਹੀ ਲੈਣਾ, ਜਿਹਨੇ ਨਹੀਂ ਕਰਨਾ ਉਹਨੂੰ ਕੋਸ਼ਿਸ਼ ਕਰੀ ਜਾ, ਕੋਸ਼ਿਸ਼ ਕਰੀ ਜਾ ਤਾਂ ਗੱਲ ਆਉਂਦੀ ਹੈ, ਠੀਕ ਹੈ।
ਕੋਸ਼ਿਸ਼ ਕਰੀ ਜਾਓ ਜੀ।
ਪਰ ਇਹ ਹੈ ਬਈ ਬਾਜ਼ਾਰ ਚੈੱਕ ਕਰ ਲਿਓ, ਬਾਜ਼ਾਰ ਨਾਲੋਂ ਜੇ 10 20 50 ਹਜ਼ਾਰ ਰੇਟ ਘੱਟ ਨਾ ਹੋਵੇ ਤਾਂ ਜ਼ਿੰਮੇਵਾਰੀ ਹੈ।
ਮੈਂ ਇੱਕ ਗੱਲ ਕਹਿਣਾ ਹੁੰਦਾ ਬਾਈ ਮੈਂ ਕਿ ਮਾੜੇ 10 ਰੁਪਏ 10,000 ਲੈ ਕੇ ਨਿਕਲਣਗੇ ਘਰੋਂ,
ਸਹੀ ਹੈ ਜੀ, ਬਹੁਤ ਵੱਡੀ ਗੱਲ ਕਹੀ ਹੈ।
ਪਾਈਆ ਪਾਣੀ 10 ਕਿਲੋ ਦੁੱਧ ਨਾ ਘਰੋਂ ਲੈ ਕੇ ਨਿਕਲੇ ਨਾ, ਵੀ ਮਾਰਿਓ ਛੇਤਰ।
ਸੌਦਾ ਹੋਣ ਤੋਂ ਬਾਅਦ 1 ਰੁਪਿਆ ਵੀ ਹਰਾਮ ਹੁੰਦਾ ਹੈਗਾ। ਗੱਲ ਹੋ ਜੇ ਲੱਖ ਦੀ, ਗੱਲ ਹੋ ਜੇ ਕੱਖ ਦੀ, ਜਦੋਂ ਸੌਦਾ ਆ ਗਿਆ ਉਦੋਂ ਬਾਅਦ 1 ਰੁਪਿਆ ਵੱਧ ਲਿਆ ਹਰਾਮ ਹੈ ਬਾਈ। ਮਿਹਨਤ ਦੇ ਮਾਰੇ ਫਿਰਦੇ ਆ ਸਾਰੇ, ਪੈਸਾ ਲਾਇਆ, ਇਹ ਕੰਮ ਇਹਦਾ ਹੈ ਨਹੀਂਗਾ ਵੀ ਫਰੀ ਨਹੀਂ ਹੁੰਦਾ। ਪਹਿਲਾਂ ਰੁਪਈਆਂ ਦੀ ਪੰਡ ਸਿੱਟ ਕੇ ਆਉਣੀ ਪੈਂਦੀ ਆ, ਫੇਰ ਅਗਲਾ ਦਿੰਦਾ,
ਤੂੰ ਗੱਲ ਦੱਸ,
ਫੇਰ ਕਮਾਈ ਹੁੰਦੀ ਹੈ।
ਫੇਰ ਦਿੰਦਾ।
ਇੱਕ ਮਿੰਟ ਗੱਲ ਦੱਸ, ਗੁੱਸਾ ਨਾ ਕਰੇ ਬਾਈ, ਤੂੰ ਮੈਨੂੰ ਕੋਈ ਗੱਲ ਸੁਣਾ ਦੇ। ਜਿੰਨੇ ਮਰਜ਼ੀ ਠੱਗੀਆਂ ਮਾਰੀ ਆ, ਜਿੰਨੇ ਮਰਜ਼ੀ ਕੱਪੜੇ ਲਾਈ ਆ, ਤੂੰ ਐ ਕਹਦੇ ਮੇਰੇ ਜਵਾਕ ਸ਼ਰਮੇ ਮੈਨੂੰ ਚੰਦਨ ਦੀ ਲੱਕੜ 'ਚ ਫੂਕਣਗੇ, ਤੈਨੂੰ ਡੇਕ 'ਚ ਫੂਕਣਗੇ। ਤੂੰ ਐ ਕਹਦੇ
ਕੋਈ ਨਹੀਂ ਢੂਈ ਮਾਰਦਾ, ਇਹ ਤਾਂ ਇਹ ਨਹੀਂ ਪਤਾ ਹੋਣਾ ਸਮਝ ਵੀ ਮਾੜਾ ਹੈਗਾ ਹਨਾ ਬਾਈ।
ਸਾਤੋਂ ਇਹ ਨਹੀਂ ਪਤਾ ਗਮਾਰ ਚੋਂ ਖੁੰਡ ਇਕੱਠੇ ਕਰ ਕਰ ਫੂਕਣਾ। ਠੀਕ ਹੈ ਗੱਲ, ਵੀਡੀਓ ਵਧੀਆ ਲੱਗੀ, ਬਹੁਤ ਬਹੁਤ ਮਿਹਰਬਾਨੀ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਗਲੇ ਵੀਡੀਓ 'ਚ ਬਈ ਤੁਹਾਨੂੰ ਫੇਰ ਮਿਲਾਂਗੇ।